ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਸਾਥ ਦਿੱਤਾ, ਹਰ ਥਾਂ ਥਾਂ ਤੇ ਫੁੱਲ ਸਿੱਟ ਕੇ ਸੰਤਾਂ ਦਾ।
ਕਿ ਰਾਮ ਰਾਜ ਜਿਹੜਾ ਹੈ, ਉਹ ਅਸੀਂ ਆਪਣੀ ਅੱਖਾਂ ਨਾਲ ਦੇਖ ਸਕਾਂਗੇ। ਰਾਮ ਰਾਜ ਰਾਜਾ ਦੇ ਦੁਆਰਾ ਨਹੀਂ, ਪ੍ਰਜਾ ਦੇ ਦੁਆਰਾ ਬਣਦਾ ਹੈ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਇੱਕ ਸ਼ੋਭਾ ਯਾਤਰਾ ਦਾ ਆਰੰਭ ਕੀਤਾ ਗਿਆ। ਇਸ ਯਾਤਰਾ ਦੇ ਵਿੱਚ ਸੰਪੂਰਨ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ। ਆਓ, ਇਸ ਵੀਡੀਓ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਜੈ ਸ਼੍ਰੀ ਰਾਮ ਜੀ। ਇਹ ਸ਼੍ਰੀ ਗਊ ਰਕਸ਼ਾ ਬਜਰੰਗ ਦਲ ਕੰਨੀਓਂ 15ਵੀਂ ਵਾਰ ਬਾਲਾ ਜੀ ਦੇ ਜਨਮ ਦਿਨ ਤੇ ਇਹ ਉਤਸਵ ਕੀਤਾ ਜਾਂਦਾ ਹੈ, ਸਮੂਹਿਕ ਸੁੰਦਰਕਾਂਡ ਦੇ ਪਾਠ। ਤੇ ਮੰਡੀ ਦਾ ਸਾਰੇ ਦਾ ਪੂਰਾ ਬਹੁਤ ਸਹਿਯੋਗ ਰਹਿੰਦਾ ਹੈ, ਸਾਰੀ ਮੰਡੀ ਦੇ ਸਹਿਯੋਗ ਨਾਲ ਹੀ ਇਹ ਪ੍ਰੋਗਰਾਮ ਹੁੰਦਾ ਹੈ, ਹਰ ਸਾਲ ਹੁੰਦਾ ਹੈ। ਇਸ ਵਾਰ ਅਸੀਂ ਥੋੜ੍ਹਾ ਜਿਹਾ ਖਾਸ ਕੀਤਾ ਹੈ, ਸਰਯੂ ਨਦੀ ਤੋਂ ਜਲ ਲੈ ਕੇ ਬਾਲਾ ਜੀ ਦਾ ਅਭਿਸ਼ੇਕ ਕਰਾ ਕੇ ਫਿਰ ਸੁੰਦਰਕਾਂਡ ਦੇ ਪਾਠ ਕਰਾਂਗੇ। ਅੱਜ ਦੀ ਯਾਤਰਾ ਜਿਹੜੀ ਰਹੀ ਹੈ, ਭਗਵਾ ਯਾਤਰਾ, ਕਲਸ਼ ਯਾਤਰਾ, ਬਹੁਤ ਵਧੀਆ ਮੰਡੀ ਦਾ ਰੁਝਾਨ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਸਾਥ ਦਿੱਤਾ, ਹਰ ਥਾਂ ਥਾਂ ਤੇ ਫੁੱਲ ਸਿੱਟ ਕੇ ਸੰਤਾਂ ਦਾ ਤੇ ਸਾਰੇ ਰਾਮ ਭਗਤਾਂ ਦਾ ਸਵਾਗਤ ਕੀਤਾ ਹੈ। ਤੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਰਿਹਾ ਹੈ। ਇਹਦੇ ਵਿੱਚ ਸਾਡੇ ਮੁੱਖ ਵਕਤਾ ਸ਼੍ਰੀ ਰਾਮ ਗੋਪਾਲ ਜੀ, ਧਰਮ ਪ੍ਰਚਾਰ ਪ੍ਰਮੁੱਖ, ਪੰਜਾਬ ਦੇ ਪ੍ਰਚਾਰਕ, ਉਹ ਵੀ ਸਾਡੇ ਨਾਲ ਹਾਜ਼ਰ ਰਹੇ, ਉਹਨਾਂ ਦਾ ਬੌਧਿਕ ਵੀ ਰਿਹਾ ਹੈ। ਬਹੁਤ ਵਧੀਆ ਸਾਰਾ ਸਹਿਯੋਗ ਸਾਰੇ ਸੰਤਾਂ ਦਾ, ਸਾਰੇ ਭਗਤਾਂ ਦਾ, ਸਾਰੇ ਭੈਣਾਂ ਦਾ, ਭਰਾਵਾਂ ਦਾ ਬਹੁਤ ਸਹਿਯੋਗ ਰਿਹਾ। ਧੰਨਵਾਦ।
सबसे पहले तो आपका हमारे रामपुरा फूल में स्वागत। कैसा रहा रामपुरा फूल वासियों का welcome, क्या कहना चाहेंगे?
ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਬਜਰੰਗ ਦਲ ਰਾਮਪੁਰਾ ਫੂਲ ਵੱਲੋਂ ਕੀਤਾ ਗਿਆ ਔਰ ਮੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਇਹ 15 ਸਾਲ ਤੋਂ ਲਗਾਤਾਰ ਬਾਲਾ ਜੀ ਦੇ ਜਨਮ ਦਿਹਾੜੇ ਦੇ ਉੱਤੇ ਸ਼੍ਰੀ ਸੁੰਦਰਕਾਂਡ ਦਾ ਪਾਠ ਕਰ ਰਹੇ ਨੇ, ਜਿਹੜਾ ਕਿ ਬੜਾ ਭਵਯ ਕਾਰਜਕ੍ਰਮ ਹੁੰਦਾ ਹੈ ਔਰ ਜਿਸ ਦੀ ਸਾਲ ਭਰ ਲੋਕ ਇੰਤਜ਼ਾਰ ਕਰਦੇ ਨੇ। ਐਤਕੀ ਇਹਨਾਂ ਨੇ ਇਸ ਦੇ ਨਾਲ ਕਲਸ਼ ਯਾਤਰਾ ਦਾ ਵੀ ਕਾਰਜਕ੍ਰਮ ਕੀਤਾ, ਭਗਵਾ ਯਾਤਰਾ ਨੂੰ ਵੀ ਇੱਕ ਜੋੜਿਆ ਹੈ। ਔਰ ਜਿਹੜੀ ਸਾਰਿਆਂ ਨੂੰ ਦੱਸਣ ਵਾਲੀ ਗੱਲ ਹੈ ਔਰ ਬੜੀ ਪ੍ਰੇਰਣਾ ਦੇਣ ਵਾਲੀ ਗੱਲ ਹੈ, ਉਤਸ਼ਾਹ ਵਰਧਨ ਵਾਲੀ ਹੈ ਕਿ ਸ਼੍ਰੀ ਰਾਮ ਜਨਮ ਭੂਮੀ ਪ੍ਰਾਣ ਪ੍ਰਤਿਸ਼ਠਾ ਜਿਹੜੀ 22 ਤਰੀਕ ਨੂੰ ਹੋਈ ਸੀ, ਉਸ ਕਾਰਜਕ੍ਰਮ ਦੇ ਵਿੱਚ ਜਿਹੜੇ ਜਿਹੜੇ ਮੰਦਰਾਂ ਨੇ, ਜਿਹੜੇ ਜਿਹੜੀਆਂ ਸੰਸਥਾਵਾਂ ਨੇ ਸਹਿਯੋਗ ਦਿੱਤਾ ਸੀ, ਉਹਨਾਂ ਸਾਰੀਆਂ ਸੰਸਥਾਵਾਂ ਨੂੰ ਵੀ ਅੱਜ ਇੱਥੇ ਸਨਮਾਨਿਤ ਕੀਤਾ ਗਿਆ। ਵਾਸਤਵ ਦੇ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਸ਼ਹਿਰਾਂ ਨੂੰ ਇਹ ਕਰਨਾ ਚਾਹੀਦਾ। ਜਿਹੜੀਆਂ ਬੜੀਆਂ ਬੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਲੱਗਦਾ ਉਹ ਇਸ ਤਰ੍ਹਾਂ ਦਾ ਉਪਰਾਲਾ ਕਰਨ ਤਾਂ ਕਿ ਜਿਹੜਾ ਇਹ 22 ਤਰੀਕ ਦਾ ਕਾਰਜਕ੍ਰਮ ਹੈ, ਇਹ ਇੱਕ ਜੀਵਨ ਭਰ ਦੇ ਲਈ, ਯਾਨੀ ਦੀਵਾਲੀ ਤੋਂ ਵੀ ਬੜੀ ਦੀਵਾਲੀ ਹੋ ਜਾਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਨੂੰ ਇੱਕ ਨਇਆ ਉਤਸਵ ਦੇ ਰੂਪ ਦੇ ਵਿੱਚ ਮਨਾਉਣ। ਤਾਂ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਅੱਜ ਬਜਰੰਗ ਦਲ ਔਰ ਇੱਥੇ ਦੀ ਕਾਫੀ ਸੰਸਥਾਵਾਂ ਦਾ ਸਹਿਯੋਗ ਇਸ ਕਾਰਜਕ੍ਰਮ ਦੇ ਵਿੱਚ ਰਿਹਾ ਔਰ ਅੱਜ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਲੀ, ਕਲਸ਼ ਯਾਤਰਾ ਨਿਕਲੀ, ਮਾਤਾਵਾਂ, ਭੈਣਾਂ ਔਰ ਸਮਾਜ ਦੇ ਲੋਕਾਂ ਨੇ ਜਿਸ ਤਰ੍ਹਾਂ ਦਾ ਸਵਾਗਤ ਕੀਤਾ, ਤਾਂ ਉਸ ਦੇ ਨਾਲ ਐਸਾ ਲੱਗਦਾ ਹੈ ਕਿ ਇੱਕ ਸਹੀ ਮਾਇਨੇ ਦੇ ਵਿੱਚ ਅਯੋਧਿਆ ਬਣਨ ਜਾ ਰਹੀ ਹੈ ਇਹ ਸਾਡੀ ਨਗਰੀ ਰਾਮਪੁਰਾ ਫੂਲ। ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਇੱਕ ਹੋਰ ਜਿਹੜੀ ਗੱਲ ਸਾਰਿਆਂ ਦੇ ਧਿਆਨ ਦੇ ਵਿੱਚ ਆਈ ਹੈ, ਜਿਸ ਦੀ ਅੱਜ ਚਰਚਾ ਵੀ ਹੋਈ ਹੈ ਕਿ ਅਯੋਧਿਆ 'ਚ ਰਾਮ ਮੰਦਿਰ ਬਣ ਗਿਆ ਹੈ, ਲੇਕਿਨ ਸਾਡਾ ਸ਼ਹਿਰ, ਸਾਡਾ ਘਰ ਵੀ, ਸਾਡਾ ਮੁਹੱਲਾ ਵੀ ਅਯੋਧਿਆ ਬਣੇ। ਇਸ ਦੇ ਲਈ ਪੰਜ ਕੰਮਾਂ ਦੀ ਚਰਚਾ ਇੱਥੇ ਹੋਈ ਹੈ। ਪਹਿਲੀ ਤਾਂ ਚਰਚਾ ਇਹ ਹੋਈ ਕਿ ਵੀ ਆਪਣੇ ਪਰਿਵਾਰ ਦੇ ਉੱਤੇ ਸਾਨੂੰ ਫੋਕਸ ਕਰਨਾ ਚਾਹੀਦਾ ਹੈ, ਪਰਿਵਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਤੇ ਜੇ ਪਰਿਵਾਰ ਨੂੰ ਅਸੀਂ ਸੰਸਕਾਰਿਤ ਕਰਾਂਗੇ, ਇਹਨੂੰ ਚੰਗਾ ਬਣਾਵਾਂਗੇ, ਤਾਂ ਸਾਡਾ ਆਉਣ ਵਾਲੀ ਪੀੜ੍ਹੀ ਸੁਰੱਖਿਅਤ ਵੀ ਰਹੇਗੀ, ਧਰਮ ਦੇ ਨਾਲ ਜੁੜੀ ਵੀ ਰਹੇਗੀ ਔਰ ਜਿਹੜਾ ਇਹ ਸਨਾਤਨ ਧਰਮ ਦੀ ਰੱਖਿਆ ਵੀ ਹੁੰਦੀ ਰਹੇਗੀ। ਇਸ ਕਰਕੇ ਪਹਿਲੀ ਗੱਲ ਤਾਂ ਇਹ ਕੀਤੀ ਗਈ ਕਿ ਅਸੀਂ ਆਪਣੇ ਪਰਿਵਾਰ ਨੂੰ ਗ੍ਰੰਥ ਦੇ ਨਾਲ ਜੋੜੀਏ, ਆਪਣੇ ਪਰਿਵਾਰਾਂ ਦੇ ਵਿੱਚ ਰਮਾਇਣ, ਗੀਤਾ ਲਿਆ ਕੇ ਰੱਖੀਏ ਔਰ ਆਪਣੇ ਬੱਚਿਆਂ ਨੂੰ ਇਹਨੂੰ ਪੜ੍ਹਨ ਦੇ ਲਈ ਵੀ ਕਹੀਏ। ਦੂਸਰਾ ਇਹਨੂੰ ਇਹ ਕਿਹਾ ਗਿਆ ਕਿ ਜਿਹੜਾ ਆਪਣਾ ਗਲੀ ਮੁਹੱਲਾ ਹੈ, ਗਲੀ ਮੁਹੱਲੇ ਦੇ ਲੋਕਾਂ ਨੂੰ ਵੀ ਜਿਸ ਤਰ੍ਹਾਂ 22 ਤਰੀਕ ਨੂੰ ਸਾਰਾ ਗਲੀ ਮੁਹੱਲਾ ਜਾਤੀ ਬਿਰਾਦਰੀ ਪਾਰਟੀਬਾਜ਼ੀ ਤੋਂ ਉੱਠ ਕੇ ਮੰਦਿਰ 'ਚ ਇਕੱਠਾ ਹੋਇਆ ਸੀ, ਉਸੇ ਤਰ੍ਹਾਂ ਹਰ ਮੰਗਲਵਾਰ ਨੂੰ ਇਸੇ ਤਰ੍ਹਾਂ ਉਹ ਹਰ ਮੰਦਿਰ ਦੇ ਵਿੱਚ ਲੋਕ ਇਕੱਠੇ ਹੋਣ, ਆਰਤੀ ਹੋਵੇ, ਭਗਵਾਨ ਦਾ ਭੋਗ ਲੱਗੇ, ਹਨੂੰਮਾਨ ਚਾਲੀਸਾ ਹੋਵੇ, ਰਾਮ ਜੀ ਦੀ ਆਰਤੀ ਹੋਵੇ, ਭਾਰਤ ਮਾਤਾ ਦੀ ਆਰਤੀ ਹੋਵੇ, ਤਾਂ ਕਿ ਪੂਰਾ ਗਲੀ ਮੁਹੱਲਾ ਇੱਕ ਪਰਿਵਾਰ ਦੀ ਤਰ੍ਹਾਂ ਨਜ਼ਰ ਆਏ।
ਔਰ ਤੀਸਰੀ ਚਰਚਾ ਅੱਜ ਇਹ ਵੀ ਹੋਈ ਕਿ ਵੀ ਜਿਹੜਾ ਸਾਡਾ ਅਸੀਂ ਕੰਮ ਕਰਦੇ ਹਾਂ, ਸਾਡੀ ਦੁਕਾਨ ਹੈ, ਸਾਡੀ ਫੈਕਟਰੀ ਹੈ, ਸਾਡੇ ਨਾਲ ਲੋਕ ਕੰਮ ਕਰਦੇ ਆ, ਉਹ ਜਿਹੜਾ ਸਾਡਾ ਕਾਰਜ ਸਥਲ ਹੈ, ਉਹ ਵੀ ਇੱਕ ਪੂਜਾ ਸਥਲ ਬਣ ਜਾਏ। ਉੱਥੇ ਵੀ ਹਫਤੇ 'ਚ ਇੱਕ ਦਿਨ ਆਰਤੀ ਹੋਵੇ, ਹਨੂੰਮਾਨ ਚਾਲੀਸਾ ਹੋਵੇ ਔਰ ਜਿਹੜਾ ਵੀ ਸਾਡਾ ਸਹਿਯੋਗੀ, ਜਿਹੜਾ ਵਰਕਰ ਹੈ, ਉਸ ਨੂੰ ਵੀ ਅਸੀਂ ਧਰਮ ਦੇ ਨਾਲ ਜੋੜੀਏ, ਉਸ ਦੇ ਘਰ ਵੀ ਗੀਤਾ, ਰਮਾਇਣ ਗ੍ਰੰਥ ਪਹੁੰਚੇ, ਉਹ ਵੀ ਧਰਮ ਦੇ ਨਾਲ ਜੁੜੇ। ਇਸ ਤਰ੍ਹਾਂ ਦਾ ਪੰਜਾਬ ਦਾ ਹਰ ਵਿਅਕਤੀ ਇਹ ਤਿੰਨੇ ਉਪਰਾਲੇ ਕਰੇਗਾ, ਯਾਨੀ ਆਪਣੇ ਪਰਿਵਾਰ ਨੂੰ ਗ੍ਰੰਥ ਨਾਲ ਜੋੜੇ, ਆਪਣੇ ਮੁਹੱਲੇ ਨੂੰ ਮੰਦਿਰ ਦੇ ਨਾਲ ਜੋੜੇ ਔਰ ਆਪਣਾ ਜਿਹੜਾ ਕਾਰਜ ਸਥਲ ਹੈ, ਜਿਹੜੀ ਫੈਕਟਰੀ ਹੈ, ਉਸ ਨੂੰ ਪੂਜਾ ਸਥਲ ਦੇ ਵਿੱਚ ਬਣਾਏਗੀ, ਤਾਂ ਇਹ ਜਿਹੜਾ ਰਾਮਮय ਵਾਤਾਵਰਣ 22 ਤਰੀਕ ਨੂੰ ਬਣਿਆ ਸੀ, ਉਹ ਹਮੇਸ਼ਾ ਹਮੇਸ਼ਾ ਲਈ ਬਣਿਆ ਰਹੇਗਾ। ਔਰ ਫਿਰ ਅਸੀਂ ਇਸੇ ਰਾਮਮय ਵਾਤਾਵਰਣ ਦੇ ਕਾਰਨ ਇੱਕ ਜਿਹੜਾ ਰਾਮ ਰਾਜ ਦੀ ਗੱਲ ਆਂਦੀ ਹੈ ਕਿ ਰਾਮ ਰਾਜ ਜਿਹੜਾ ਹੈ, ਉਹ ਅਸੀਂ ਆਪਣੀ ਅੱਖਾਂ ਨਾਲ ਦੇਖ ਸਕਾਂਗੇ। ਰਾਮ ਰਾਜ ਰਾਜਾ ਦੇ ਦੁਆਰਾ ਨਹੀਂ, ਪ੍ਰਜਾ ਦੇ ਦੁਆਰਾ ਬਣਦਾ ਹੈ। तो जैसी प्रजा रहेगी, वैसा राज्य रहेगा। ਰਾਮ ਅਯੋਧਿਆ ਆ ਗਏ हैं, ਇਸ ਕਰਕੇ ਸਾਰੀ ਦੁਨੀਆ ਦੇ ਵਿੱਚ ਉਤਸ਼ਾਹ ਹੈ, ਸਾਰੀ ਦੁਨੀਆ ਦੇ ਸਨਾਤਨੀਆਂ ਦੇ ਅੰਦਰ ਉਤਸ਼ਾਹ ਹੈ। ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਰਾਮ ਦੇ ਪਦ ਚਿੰਨ੍ਹਾਂ ਤੇ ਚੱਲੀਏ, ਆਪਣਾ ਘਰ, ਆਪਣਾ ਮੁਹੱਲਾ ਔਰ ਆਪਣੇ ਸਹਿਯੋਗੀਆਂ ਨੂੰ ਸੰਭਾਲੀਏ, ਤਾਂ ਕਿ ਅਸੀਂ ਵੀ ਉਹਨਾਂ ਲਈ ਰਾਮ ਬਣ ਸਕੀਏ। ਮੈਂ ਇਸ ਸਾਰੇ ਉਪਰਾਲੇ ਲਈ ਰਾਮਪੁਰਾ ਫੂਲ ਦੇ ਸੰਸਥਾਵਾਂ, ਬਜਰੰਗ ਦਲ ਔਰ ਜਿਹੜੀਆਂ ਵੀ ਸੰਸਥਾਵਾਂ ਨੇ ਜਿਸ ਤਰ੍ਹਾਂ ਦਾ ਵੀ ਸਾਰੇ ਕਾਰਜਕ੍ਰਮ ਦੇ ਵਿੱਚ ਸਹਿਯੋਗ ਦਿੱਤਾ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਰੇ ਪੰਜਾਬ ਨੂੰ ਮੈਂ ਆਹਵਾਨ ਕਰਦਾ ਕਿ ਇਸ ਤਰ੍ਹਾਂ ਦੇ ਕਾਰਜਕ੍ਰਮ ਜਿਹੜੇ ਹੈ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਕੀਤੇ ਜਾਣ, ਤਾਂ ਕਿ ਇਹ ਜਿਹੜੀ 22 ਤਰੀਕ ਦਾ ਇੱਕ ਅਦਭੁਤ ਦਿਨ ਸਾਰਿਆਂ ਨੇ ਦੇਖਿਆ ਹੈ, ਉਹਨੂੰ ਬਾਰ-ਬਾਰ ਯਾਦ ਕਰਾਉਣ ਦੀ ਜ਼ਰੂਰਤ ਹੈ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਔਰ ਬਾਕੀ ਸਾਰਿਆਂ ਦਾ ਔਰ ਇਸ ਸੰਸਥਾ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੈਨੂੰ ਇਸ ਕਾਰਜਕ੍ਰਮ ਤੇ ਬੁਲਾਇਆ ਔਰ ਮੈਨੂੰ ਇਹ ਸਾਰਾ ਅੱਛਾ ਦ੍ਰਿਸ਼ ਦੇਖਣ ਦਾ ਸੁਭਾਗਯ ਪ੍ਰਾਪਤ ਹੋਇਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।